ਬੈਗ ਦਿਖਾਏ ਤੁਹਾਨੂੰ ਬੈਗ ਵਿੱਚ ਕੀ?
ਨਹੀਂ, ਮੈਨੂੰ ਨਹੀਂ ਕੁਝ ਵੀ ਦਿਖਾਇਆ। ਹਾਂ, ਲੈ ਕੇ ਆਏ ਨੇ ਉਹ ਸਾਡੇ ਜਿਹੜੇ ਇੰਚਾਰਜ ਨੇ ਬਗੀਚਾ ਸਿੰਘ ਜੀ ਸਕੱਤਰੇਤ ਦੇ, ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ। ਔਰ ਅ, ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗਜਟ ਆ, ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼੍ਰੋਮਣੀ ਕਮੇਟੀ ਕੋਲ ਗੋਲਕਾਂ 'ਚ ਆ ਰਿਹਾ ਹੈ, ਕਿੱਥੇ ਕਿੱਥੇ ਆ ਰਿਹਾ ਹੈ, ਕਿੱਥੇ ਖਰਚ ਹੋ ਰਿਹਾ ਹੈ, ਕੁੱਲ ਜੋੜ ਕਿੰਨਾ, ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ, ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ, ਤੁਸੀਂ ਤੁਸੀਂ ਵੀ ਪੜ੍ਹ ਲਓ, ਆਪਣੇ ਬੰਦਿਆਂ ਨੂੰ ਵੀ ਦਿਓ ਵੀ। ਦੂਜਾ ਮੈਂ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ, ਮੈਂ ਕਿਹਾ ਇਹਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜ੍ਹਿਓ। ਬਾਕੀ ਅਕਾਲ ਤਖਤ ਸਾਹਿਬ ਨਿਰਵੈਰ ਆ, ਸਾਰਿਆਂ ਨੂੰ ਗਲੇ ਲਾਉਂਦਾ ਔਰ ਬਹੁਤ ਸੁਖਾਵੇਂ, ਚੰਗੇ, ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਔਰ ਉਹ ਸਪਸ਼ਟ ਕਰਕੇ ਗਏ ਵੀ ਮੈਂ ਅੱਗੇ ਤੋਂ ਗੁਰੂ ਕੀ ਗੋਲਕ, ਸਿੱਖ ਸਿਧਾਂਤ, ਪਰੰਪਰਾ, ਰਵਾਇਤ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ ਕੋਈ ਟਿੱਪਣੀ। ਉਹਦੇ ਵਿੱਚ ਮੈਂ ਉਹਨਾਂ ਨੂੰ ਆਖਿਆ ਸੀ ਵੀ ਕਈ ਕੰਮਾਂ 'ਚ ਤੁਸੀਂ ਕਾਹਲੀ ਕਰ ਜਾਂਦੇ ਆ, ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ, ਕਿਉਂਕਿ ਅਹ, ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ। ਬਹੁਤ ਸਾਰੇ ਸਰੂਪ ਉਹ ਵੀ ਹੈ ਜਿਹੜੇ ਭਾਈ ਚਤਰ ਸਿੰਘ, ਜੀਵਨ ਸਿੰਘ ਛਪਦੇ ਰਹੇ, ਸਾਡੀ ਦਮਦਮੀ ਟਕਸਾਲ ਤੋਂ ਵੀ ਛਪਦੇ ਰਹੇ, ਕੁਝ ਹੋਰ ਵੀ ਪ੍ਰੈਸਾਂ, ਉੱਥੇ ਵੀ ਉਹ- ਉਹ ਬਹੁਤ ਸਾਰੇ ਸਰੂਪ ਆ। ਫਿਰ ਬਹੁਤ ਸਾਰੇ ਅ, ਪਿੰਡਾਂ 'ਚ ਤੁਸੀਂ ਸਾਰੇ ਥਾਵਾਂ ਤੇ ਚੱਲ ਜਾਓ, ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ 'ਚ ਆ। ਔਰ ਕਈਆਂ ਨੇ ਰਸੀਦਾਂ ਨਹੀਂ ਸਾਂਭੀਆਂ ਹੁੰਦੀਆਂ, ਨੰਬਰ ਲੱਗੇ ਹੁੰਦੇ ਆ, ਪਰ ਜਿਹਦੀ ਰਸੀਦ ਨਹੀਂ ਹੈਗੀ ਇਹਦਾ ਮਤਲਬ ਇਹ ਨਹੀਂ ਵੀ ਉਹ ਅਣਅਧਿਕਾਰਤ ਆ। ਉਹ ਗੁਰਦੁਆਰਾ ਸਾਹਿਬ 'ਚ ਆ ਤੇ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦਾ ਹੀ ਸਰੂਪ ਹੋਊਗਾ ਨਾ। ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਵੀ ਆਪਾਂ ਨੂੰ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ, ਕਿਸੇ ਵੀ ਧਰਮ ਦਾ ਮਸਲਾ ਨਾ। ਫਿਰ ਮੈਂ ਪ੍ਰੈਸ ਦੇ ਰਾਹੀਂ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ, ਅ, ਸਰੂਪ ਬਰਾਮਦ ਹੋ ਗਏ, ਬਹੁਤ ਸਾਨੂੰ ਇਹ ਸ਼ਬਦ ਚੁਭਦਾ ਵਾ, ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ। ਹਾਂ, ਗੁਰਦੁਆਰੇ ਸਰੂਪ ਹੀ ਹੋਣੇ ਆ ਮਹਾਰਾਜ ਦੇ। ਔਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ, ਸ਼ਾਇਦ ਤੁਹਾਡੇ ਨਾਲ ਬਾਹਰ ਵੀ ਕੀਤੀ, ਵੀ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ, ਅਸੀਂ ਰਾਬਤਾ ਕਰ ਲਿਆ ਕਰਾਂਗੇ, ਵੀ ਸਾਨੂੰ ਨਹੀਂ ਪਤਾ। ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਨੇ। ਗੁਰਦੁਆਰਾ ਸਾਹਿਬ ਵਿੱਚ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਆ, ਔਰ ਜਿਹੜੀਆਂ ਇਦਾਂ ਦੀਆਂ ਖਬਰਾਂ ਚੱਲਦੀਆਂ ਵਾ, ਕਈ ਰਿਕਵਰ ਕੀਤੇ, ਬਰਾਮਦਗੀ ਕੀਤੀ, ਇਹ ਸ਼ਬਦ ਗਲਤ ਆ। ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ 'ਚ ਬਿਰਾਜਮਾਨ ਹੁੰਦੇ ਆ, ਅਸੀਂ ਸਾਡੀ ਜਾਗਤ ਜੋਤ ਗੁਰੂ ਆ, ਤਾਂ ਪ੍ਰੈਸ ਨੂੰ ਵੀ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ।